ਬਾਈ, ਚੋਰੀ ਕਾਹਤੋਂ ਕਰੀ ਜਾਂਦੇ ਆ? ਚੋਰੀ ਕਾਹਤੋਂ ਕਰਦੇ ਆ? ਹੈ? ਅੱਛਾ, ਸਾਨੂੰ ਫੁੱਦੂ ਬਣਾਉਂਦੇ ਆ। ਗਵਾਂਢ ਸਾਡੇ ਛੇ ਮਹੀਨੇ ਹੋ ਗਏ ਤੁਹਾਡਾ ਕੰਮ ਚੱਲਦਾ। ਸਾਡੇ ਗਵਾਂਢ ਛੇ ਮਹੀਨੇ ਹੋ ਗਏ ਬੇਸਮੈਂਟ ਬਣਦੀ। ਅਸੀਂ ਬਾਰਾਂ ਪੰਦਰਾਂ ਸਾਲ ਤੋਂ ਰਹਿੰਦੇ ਇੱਥੇ। ਇਦਾਂ ਕਿਹੜਾ ਤੁਹਾਡਾ ਇੱਥੇ ਕੰਟਰੈਕਟ ਆ? ਤੁਹਾਡੇ ਪੈਸੇ ਰੱਖ ਕੇ ਜਾਣੇ ਤੁਸੀਂ ਇੱਥੇ ਹੈ? ਚੱਲ ਮੈਂ ਦੇਖ ਲੈ ਰੱਖ ਕੇ ਐਦਾਂ ਇੱਥੇ ਕਿਹੜਾ ਵੇਚਦਾ ਇੱਥੇ ਇੱਟਾਂ? ਹੈ, ਤੁਸੀਂ ਇੱਟਾਂ ਲੈਣੀਆਂ ਇੱਥੇ? ਆਹ ਸਾਲੇ ਕੰਸਟਰਕਸ਼ਨ ਕੰਪਨੀ ਦਾ ਨਾਂ ਹੈ। ਛੇ ਛੇ ਮਹੀਨੇ ਬੇਸਮੈਂਟਾਂ ਨਹੀਂ ਬਣਾਉਂਦੇ ਤੇ ਇੱਥੇ ਚੋਰੀ ਕਰਨ ਹੁੰਦੇ ਇੱਟਾਂ। ਸਾਹ ਚੋਰ ਭੈਣ ਬੱਚੇ। ਏਦਾਂ ਬਿਲਡਰ ਨੂੰ ਇੱਥੇ ਕਿਹਨੂੰ ਪਤਾ ਵੀ ਉਹ ਇੱਥੋਂ ਪੈਸੇ ਚੱਕ ਕੇ ਲੈ ਕੇ ਜਾਊਗਾ? ਹੈ? ਏਦਾਂ ਇੱਥੇ ਕੈਨੇਡਾ ਕੰਮ ਚੱਲਦਾ ਵੀਰੇ?
ਇਹਦਾ ਬਿਨਾਂ ਗੱਲ ਤੋਂ ਉਹ ਕਰ ਰਹੇ ਹੋ ਬਾਈ।
ਨਹੀਂ, ਤੁਸੀਂ ਪੈਸੇ ਜਦੋਂ ਕੰਟਰੈਕਟ ਕਰਦੇ ਆ ਬੇਸਮੈਂਟ ਦਾ, ਕਿੰਨੇ ਪੈਸੇ ਮੰਗਦੇ ਆ? ਕਿੱਦਾਂ ਡੀਲ ਕਰਦੇ ਆ? ਹੈ, ਏਦਾਂ ਪੈਸੇ ਰੱਖ ਕੇ ਤੇ ਇੱਥੇ ਬਿਲਡਰ ਦੀਆਂ ਇੱਟਾਂ ਚੱਕਣ ਆ। ਸਭ ਚੋਰ ਟਰੂਡੋ ਨੇ ਇੱਥੇ ਭੈਣ ਚੋ ਵਾੜ ਤੇ ਕੈਨੇਡਾ 'ਚ ਬੰਦਿਆਂ ਵਾਂਗੂ ਉੱਥੇ ਜਿਹੜਾ ਗੰਦ।
ਵੀਡੀਓ ਵਿੱਚ ਤੁਸੀਂ ਦੇਖਿਆ ਕਿ ਆਪਣੇ ਪੰਜਾਬੀ ਮੁੰਡੇ ਬਾਹਰ ਜਾ ਕੇ ਵੀ ਨਹੀਂ ਟਲਦੇ, ਦੇਖੋ ਕਿਵੇਂ ਚੋਰੀ ਕਰ ਰਹੇ ਹਨ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।